ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਲਗਭਗ ਤੁਹਾਨੂੰ ਪੰਜ ਨਗ ਦਿਖਾਵਾਂਗੇ, ਬਹਿਣਾ ਤਿੰਨ ਤੇ ਇੱਕ ਦਰਮਿਆਨੇ ਭਾਅ ਦੀ ਝੋਟੀ ਤੇ ਇੱਕ ਚੰਗੇ ਕੱਦ ਕਾਠ ਵਾਲੀ ਜਿੰਦ ਜਾਨ ਵਾਲੀ ਵੱਡੀ ਝੋਟੀ ਤਾਜੀ ਸੂਈ ਵੀ। ਸੋ ਇਹ ਚਾਰ ਪੰਜ ਨਗ ਵੀਰ ਦੇ ਵਿਕਾਊ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, Dhillon Dairy Farm ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਵੀ ਜਿੰਨੇ ਵੀ ਵੀਰ ਸਾਡੇ ਵੀਡੀਓ ਦੇਖਣਾ ਪਸੰਦ ਕਰਦੇ ਆ, ਸਾਡੇ ਜਾਨਵਰਾਂ ਨੂੰ ਪਿਆਰ ਕਰਦੇ ਆ, ਸਾਰੇ ਠੀਕ ਠਾਕ ਹੋਵੋਗੇ ਔਰ ਸਾਰਿਆਂ ਦੇ ਜਾਨਵਰ ਵੀ ਤੰਦਰੁਸਤ ਹੋਣਗੇ।
ਠੀਕ ਹੈ। ਹਾਂਜੀ ਵੀਰੇ, ਆਪਣੇ ਨਾਮ ਐਡਰੈਸ ਦੱਸ ਦਿਓ ਆਪਣਾ।
ਆਪਣਾ ਵੀਰੇ ਨਾਮ ਮੇਰਾ ਆਮਨਾ, ਪਿੰਡ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਠੀਕ ਹੈ, ਪਿੰਡ ਆ ਗਿਆ ਡੱਲਾ ਆਪਣਾ।
ਡੱਲਾ ਪਿੰਡ ਆ ਵੀਰੇ ਆਪਣਾ। ਨਾਨਕਸਰ ਕਲੇਰਾ ਗੁਰਦੁਆਰਾ ਸਾਹਿਬ, ਬਾਬਾ ਨੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜਿਹੜੀ, ਉਹ ਵੀ ਆਪਣੇ ਘਰ ਤੋਂ ਦਸ ਕਿਲੋਮੀਟਰ ਆ।
ਠੀਕ ਹੈ।
ਗੁਰਦੁਆਰਾ ਮਹਿਦੀਆਣਾ ਸਾਹਿਬ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਉਹ ਵੀ ਆਪਣੇ ਘਰ ਤੋਂ ਦਸ ਕਿਲੋਮੀਟਰ ਹੈ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਵੀਰੇ ਆਪਣਾ ਹੈਗਾ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ, ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਚਾਰ ਦੋ ਇੱਕ ਤਿੰਨ।
ਠੀਕ ਹੈ, ਤੇ ਅੱਜ ਆਪਾਂ ਨਗ ਦਿਖਾਵਾਂਗੇ ਪੰਜ, ਹਨਾ?
ਪੰਜ ਨਗ ਨੇ ਵੀਰੇ, ਦੋ ਗਾਈਆਂ ਐਚ ਐਫ ਨੇ ਇੱਕ, ਹਾਂਜੀ, ਦੋ ਝੋਟੀਆਂ, ਇੱਕ ਜਰਸੀ ਆ।
ਤੇ ਦੋ ਆ ਗਈਆਂ ਝੋਟੀਆਂ। ਠੀਕ ਹੈ, ਪਹਿਲੇ ਨੰਬਰ ਜਿਹੜੀ ਆਪਾਂ ਦੇਖੀ ਜਾਂਦੇ ਹੈਗੇ ਬੈੜ, ਇਹ ਸੂਈ ਹੋਈ ਹੈ?
ਸੂਈ ਹੋਈ ਬੈੜ ਆ ਵੀਰੇ,
ਕੈ ਦਿਨ ਹੋ ਗਏ ਸੂਈ ਨੂੰ? ਕਿਹੜਾ ਸੂਆ ਸੂਈ ਆ?
ਦੂਜਾ ਸੂਆ ਗਾ ਬਾਈ। ਆ ਬੱਚਾ ਬੈਠਾ, ਚਾਰ ਦਿਨ ਹੋ ਗਏ ਅੱਜ ਸੂਈ ਨੂੰ, ਮੇਲ ਕਾਫ ਆ ਵੀਰੇ ਨਾਲ ਇਹਦੇ।
ਬੱਚਾ ਮੇਲ ਕਾਫ ਆ? ਦੂਜਾ ਸੂਆ ਸੂਈ ਆ, ਤੇ ਕਿੰਨਾ ਕੁ ਦੁੱਧ ਹਾਜ਼ਰ ਆ?
ਦੁੱਧ ਇਸ ਟਾਈਮ ਵੀਰੇ ਇਹਦੇ ਕੋਲੇ ਹੋਊਗਾ ਤਕਰੀਬਨ ਸਤਾਰਾਂ ਤੋਂ ਅਠਾਰਾਂ ਕਿਲੋ ਬੌਲਾ, ਸਟਾਰਟ ਹੋਈ ਹੈ ਜੀ। ਔਰ ਥੋੜਾ ਆ ਕੇ ਗਰਮੀ ਵੀ ਮੰਨ ਗਈ ਸੀ ਤਾਂ ਆਪਣੇ ਕੋਲੇ ਤਕਰੀਬਨ ਮੌਸਮ ਹੀ ਉਹੋ ਜਿਹਾ ਵਾ, ਗਾਈਆਂ ਵਾਲੀ ਜਗ੍ਹਾ ਹੀ ਹੈ ਨਹੀਂ ਪਹਿਲਾਂ ਤਾਂ ਆਪਣੇ ਕੋਲੇ। ਚਲੋ ਸਾਰੇ ਵੀਰ ਜਿਹੜੇ ਆਪਾਂ ਨੂੰ ਜਾਣਦੇ ਉਹਨਾਂ ਨੂੰ ਪਤਾ ਹੀ ਹੈ।
ਠੀਕ ਹੈ।
ਪਰ ਗਾਂ ਦੀ ਰਿਪੋਰਟ ਆ ਜਿਹੜੀ ਪਿਛਲੇ ਸੂਏ ਬਿਆਲੀ ਕਿਲੋ ਦੁੱਧ ਦੀ ਆ ਬਾਈ ਇਹਦੀ, ਬਿਆਲੀ ਕਿਲੋ ਦੁੱਧ ਦਿੱਤਾ ਹੋਇਆ ਇਹਨੇ ਕਰਮਾਂ ਵਾਲੀ ਨੇ, ਔਰ ਐਤਕੀ ਵੀ ਉਮੀਦ ਆ ਵੀ ਚੰਗੇ ਦੁੱਧ ਤੇ ਚੱਲੂਗੀ।
ਠੀਕ ਹੈ। ਅੰਦਾਜ਼ਾ ਲਾ ਕੇ ਚੱਲੀਏ ਗਰਮੀ ਦੇ ਅਕੋਰਡਿੰਗ ਕਿੰਨਾ ਮੰਨ ਕੇ ਚੱਲੇ ਬੰਦਾ ਐਤਕੀ?
ਯਾਨੀ ਚਾਲੀ ਕਿਲੋ ਦੁੱਧ ਤਾਂ ਬਾਈ ਹੁਣ ਵੀ ਦੇ ਦੂਗੀ ਆਰਾਮ ਨਾਲ ਇਹ।
ਆਪਾਂ ਨੂੰ ਉਮੀਦ ਹੈ ਵੀ ਅਠਾਰਾਂ ਉੱਨੀ ਬੋਲਾ ਇਸ ਵਕਤ ਇਹ ਥੱਲੇ ਹੈਗਾ ਗਾ।
ਬਹੁਤ ਇਸ ਟਾਈਮ ਸਟਾਰਟ ਹੈਗਾ ਬਾਈ ਇਹਦੀ, ਚਾਰ ਦਿਨਾਂ ਦਾ ਬੱਚਾ, ਕੋਈ ਮੂੰਹ ਪੱਟ ਕੇ ਦੇਖ ਲਵੇ ਆ ਕੇ ਇਹਦਾ ਬੱਚੇ ਦੀ ਦੰਦੀ ਤੋਂ, ਔਰ ਬੈੜ ਨੂੰ ਜਿਵੇਂ ਮਰਜ਼ੀ ਕੋਈ ਬੰਦਾ ਟੈਸਟ ਕਰ ਲਵੇ ਵੀ ਚਾਰ ਦਿਨਾਂ ਤੋਂ ਵੱਧ ਇਹਨੂੰ ਸੂਈ ਨੂੰ ਹੋ ਗਿਆ ਨਾ।
ਠੀਕ ਹੈ। ਤੇ ਸੂਈ ਆਪਣੇ ਘਰੇ ਆ?
ਸੂਈ ਸਵਾਈ ਲਈ ਆ ਵੀਰੇ ਆਪਾਂ, ਸੂਈ ਹੋਈ ਸੀ, ਜੇਰ ਹਜੇ ਪੈਂਦੀ ਸੀ ਇਹਦੀ ਜਦ ਖਰੀਦ।
ਜੇਰ ਗੱਡੀ 'ਚ ਪਈ ਆ।
ਹਾਂ,
ਠੀਕ ਹੈ, ਜੇਰ ਵਗੈਰਾ ਓਕੇ ਆ?
ਓਕੇ ਹੈ ਜੀ, ਜਮਾ ਓਕੇ ਆ।
ਚੋਣ ਚ ਬਾਅਦ ਧਾਰਾ ਧੁਰਾ ਇੱਕ ਨੰਬਰ
ਮੈਂ ਕਿਹਾ ਵੀਰੇ ਇੱਕ ਨੰਬਰ ਆ, ਕਿਸੇ ਪਾਸਿਓਂ ਬੈਠ ਆਏ ਪੰਜੇ ਕੱਕਿਆਂ 'ਚ ਪੂਰੀ ਆ, ਹੱਥ ਵੀ ਨਹੀਂ ਧਰਾਉਂਦੀ ਗੀ। ਔਰ ਕੱਦ ਕਾਠ ਦਾ ਐਡਾ ਮੈਨੂੰ ਲੱਗਦਾ ਕਿ ਸਾਡੇ ਏਰੀਏ ਦੇ ਵਿੱਚ ਲਵੇ ਲਾਉਣੀ ਐਡੀ ਬੈੜ ਨਹੀਂ ਹੋਣੀ ਕਿਤੇ ਨੇ।
ਤੋਰਿਓ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰਾ ਚੰਗਾ ਜ਼ਬਰਦਸਤ ਕੱਦ ਹਵਾਨਾ ਤੇ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦੇ ਆ। ਸੋ ਕੱਦ ਕਾਠ ਵਗੈਰਾ ਦੇਖੋ ਪੂਰਾ ਓਕੇ ਆ, ਤੇ ਚੌਥੇ ਦਿਨ ਦੀ ਅੱਜ ਸੂਈ ਹੋਈ ਹੈ, ਜੇਰ ਵਗੈਰਾ ਸਾਰਾ ਕੁਝ ਕੰਮ ਡਾਨਾ, ਤੇ ਦੂਜਾ ਸੂਆ ਸੂਈ ਆ। ਪਹਿਲੇ ਸੂਏ ਚਾਲੀ ਪਲੱਸ ਦੁੱਧ ਦਾ ਪਾਇਆ ਹੋਇਆ, ਚਾਲੀ ਲੀਟਰ ਦੁੱਧ ਮੰਨ ਕੇ ਇਸ ਬਾਰੇ ਦੀ ਖਰੀਦਦਾਰੀ ਕਰ ਸਕਦੇ ਹੋ। ਸੋ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਤੇ ਮਿਲਕ ਵੇਨ ਵਗੈਰਾ ਦੇਖੋ ਬਹੁਤ ਚੰਗੀ ਸੋਹਣੀ ਦਿਖਾਈ ਦਿੰਦੀ ਆ। ਨਾੜਾਂ ਵਗੈਰਾ ਦੇਖੋ ਹਵਾਨੇ ਦੇ ਚੰਗੀਆਂ ਦਿਖਾਈ ਦੇਈ ਜਾਂਦੀਆਂ ਹੈਗੀਆਂ, ਤੇ ਕੱਦ ਕਾਠ ਤੇ ਬਿਊਟੀ ਵਗੈਰਾ ਫੁੱਲ ਓਕੇ ਆ, ਸਾਈਜ਼ ਵਗੈਰਾ ਵੀ ਪੂਰਾ ਇਹਦਾ ਓਕੇ ਆ। ਸੋ ਹਵਾਨਾ ਵਗੈਰਾ ਦੇਖੋ, ਤੇ ਧਾਰਾ ਧੂਰਾ ਵੀਰੇ ਇੱਕ ਨੰਬਰ ਆ ਜਾਵਾਂ।
ਜਮਾ ਇੱਕ ਨੰਬਰ ਆ ਵੀਰੇ, ਕਿਸੇ ਪਾਸੋਂ ਐ ਕੋਈ ਧਾਰ ਵੀ ਨਾ ਮਾਰੇ, ਇਹਦੀ ਹੱਥ ਲਾਉਣ ਦੀ ਵੀ ਲੋੜ ਨਹੀਂ। ਕੋਈ ਗਾਂ 'ਚ ਪੰਜਾਹ ਪੈਸੇ ਦਾ ਵੀ ਨੁਕਸ ਹੋਵੇ, ਆਪਾਂ ਗਾਂ ਫ੍ਰੀ ਦੇਵਾਂਗੇ ਅਗਲੇ ਨੂੰ।
ਠੀਕ ਹੈ। ਠੀਕ ਹੈ, ਤੇ ਭਾਅ ਇਹਦਾ ਕੀ ਰਹੂਗਾ?
ਇਹਦਾ ਮੁੱਲ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਈਆ, ਇੱਕ ਪਚਵੰਜਾ ਦੀ ਬੈਠ ਦੇ ਦਾਂਗੇ ਜੀ,
ਠੀਕ ਹੈ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਵੈੜ ਆਪਾਂ ਦੇ ਦਾਂਗੇ।
ਦੇ ਦਾਂਗੇ।
ਸੂਈ ਸਵਈਆ। ਸੋ ਨਾੜਾ ਵਗੈਰਾ ਦੇਖੋ, ਚਾਲੀ ਕਿਲੋ ਦੁੱਧ ਪਾਉਣ ਵਾਲੀ ਇੱਕ ਲੱਖ ਪਚਵੰਜਾ ਹਜ਼ਾਰ ਦੀ ਪਹਿਲੇ ਨੰਬਰ ਵਾਲੀ ਵੈੜ ਆਪਾਂ ਦੇ ਦਾਂਗੇ। ਤੇ ਬਾਈ ਜਿਹੜੇ ਦੂਜੇ ਨੰਬਰ ਤੇ ਆਪਾਂ ਵੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੋਈ ਹੈ ਜੀ?
ਦੂਜਾ ਸੂਆ ਸੂਈ ਹੋਈ ਹੈ ਜੀ ਬੈੜ ਇਹ, ਮੂੰਹੋਂ ਛੇ ਦੰਦ ਹੈ, ਬੱਚਾ ਮਗਰ ਬੱਚਾ, ਔਰ ਇੱਕ ਹਫ਼ਤਾ ਇਹਨੂੰ ਸੂਈ ਨੂੰ ਹੋ ਗਿਆ ਬਾਈ, ਤੇ ਦੁੱਧ ਸੋਲਾਂ ਤੋਂ ਸਤਾਰਾਂ ਲੀਟਰ ਦੇ ਥੱਲੇ ਤਿਆਰ ਆ।
ਠੀਕ ਹੈ,
ਕੋਈ ਮਰਜ਼ੀ ਦੋ ਡੰਗ ਚਾਰ ਡੰਗ ਚੋ ਕੇ ਲੈ ਜਾਵੇ ਬਾਈ।
ਸੋਲਾਂ ਲੀਟਰ ਮਿਲਣ ਵਾਲਾ ਬਿਲਕੁਲ ਨੈਟ ਹਾਜ਼ਰ ਆ।
ਜਮਾ ਨੈਟ ਹਾਜ਼ਰ ਹੈ ਜੀ, ਇੱਕ ਨੰਬਰ ਹੈ ਜੀ, ਇੱਕ ਨੰਬਰ।
ਚੋਣ ਚਵਾ ਧਾਰਾਂ ਦੀ ਇੱਕ ਨੰਬਰ ਆ। ਇਹਦਾ ਭਾਅ ਕੀ ਰਹੂਗਾ?
ਇਹਦਾ ਮੁੱਲ ਵੀਰੇ ਪਚਾਸੀ ਹਜ਼ਾਰ ਰੁਪਈਆ ਜੀ।
ਤੋਰੇ ਬਾਹਰ ਨੂੰ। ਦੁੱਧ ਇਸ ਵਕਤ ਕਿੰਨਾ ਦੱਸਿਆ ਆਪਾਂ?
ਸੋਲਾਂ ਤੋਂ ਸਤਾਰਾਂ ਲੀਟਰ ਤਿਆਰ ਹੋਊਗਾ ਬਾਈ, ਵੀਹ ਤੋਂ ਪਾਰ ਦੁੱਧ ਦੇਣ ਦੀ ਬਾਈ ਇਹਦੀ ਵੀ ਪੂਰੀ ਖੁੱਲੀ ਗਰੰਟੀ।
ਤੇ ਪਾ ਦੂ ਵੀਹ ਤੋਂ ਪਾਰ। ਕੀਮਤ, ਬੱਚਾ ਕੀ ਹੈ, ਮੇਲ ਆ ਜਾਂ ਫੀਮੇਲ?
ਮੇਲ ਆ ਬਾਈ, ਮੇਲ ਆ ਨਾਲ।
ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ। ਸੋ
ਚੋਣ ਚ ਬਾਅਦ ਆ ਜਾਣੀ, ਕੋਈ ਮੁੱਲ ਹੀ ਨਹੀਂ ਕਰਮਾਂ ਵਾਲੀ ਦਾ ਬਾਈ, ਇਹੋ ਜਿਹਾ ਲੱਗਿਆ ਹੋਇਆ ਇਹਨੂੰ।
ਠੀਕ ਹੈ, ਕੀਮਤ ਪਚਾਸੀ ਹਜ਼ਾਰ ਤੇ ਦੂਆ ਸੂਆ ਸੂਈ ਹੋਈ ਹੈ।
ਦੂਜਾ ਸੂਆ ਸੂਈ ਹੋਈ ਆ, ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਤਿਆਰ ਆ, ਹਜੇ ਕੋਈ ਮੈਲੇ ਤੇ ਨਹੀਂ ਚੱਲੀ। ਇੱਕ ਹਫ਼ਤਾ ਬੱਚੇ ਨੂੰ ਹੋਇਆ ਸੂਈ ਨੂੰ ਇਹਨੂੰ ਬਾਈ, ਬੱਚਾ ਦਿੱਤੇ ਨੂੰ।
ਠੀਕ ਹੈ, ਸੋ ਇੱਕ ਹਫਤਾ ਹੋ ਗਿਆ ਸੂਈ ਨੂੰ, ਸੋਲਾਂ ਸਤਾਰਾਂ ਲੀਟਰ ਦੁੱਧ ਨੈਟ ਇਹ ਥੱਲੇ ਹਾਜ਼ਰ ਆ। ਕੀਮਤ ਇਹਦੀ ਹੈਗੀ ਆ ਪਚਾਸੀ ਹਜ਼ਾਰ ਰੁਪਇਆ। ਸੋ ਪ੍ਰਿੰਟ ਵਗੈਰਾ ਦੇਖੋ, ਮੂੰਹ ਮੱਥੇ ਦੀ ਚੰਗੀ ਆ ਬੱਚੀ, ਪੂਰੀ ਜਿੰਦ ਜਾਨ ਤੇ ਸਾਫ ਸੁਥਰੀ ਆ ਪੂਰੀ, ਤੇ ਲੇਵਾ ਫਿੱਟ ਫਾਟ ਆ, ਕੰਪੈਕਟ ਹਵਾਨਾ ਜਮਾ ਇਹਦਾ।
ਆਪਦੇ ਵੱਲ ਨੂੰ ਖਿੱਚਿਆ ਕਰ ਲਓ।
ਕੀਮਤ ਪਚਾਸੀ ਹਜ਼ਾਰ ਆ, ਵੀਹ ਕਿਲੋ ਤੋਂ ਪਾਰ ਦੁੱਧ ਇਹਨੇ ਪਾ ਦੇਣਾ। ਇੱਕ ਹਫ਼ਤੇ ਦੀ ਸੂਈ ਸਵਾਈ ਆ। ਕੱਦ ਕਾਠ ਵੀ ਚੰਗਾ, ਫੇਸ ਕੁਆਲਿਟੀ ਤੇ ਚੋਣ ਚਵਾ ਦੀ ਬਾਈ ਆਪਣੇ ਇੱਕ ਨੰਬਰ ਆ ਜਮਾ।
ਜਮਾ ਇੱਕ ਨੰਬਰ ਆ ਵੀਰੇ, ਜਮਾ ਜੀ। ਆ ਬਾਈ
ਤੇ ਅੱਗੇ ਬਾਈ ਜਿਹੜੀ ਆਪਾਂ ਜਰਸੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਈ ਹੋਈ ਹੈ ਜੀ, ਸੂਈ ਨੂੰ ਹੋ ਗਿਆ ਇਹਨੂੰ ਤਕਰੀਬਨ ਮਹੀਨੇ ਤੋਂ ਡੇਢ ਮਹੀਨਾ ਜੀ।
ਠੀਕ ਹੈ,
ਆ ਬੱਚਾ ਇਹਦਾ ਮਰ ਗਿਆ, ਆਪਣੇ ਕੋਲੇ ਆ ਕੇ ਮਰਿਆ, ਤੇ ਸੂਈ ਸਵਾਈ ਆਪਾਂ ਲਈ ਸੀ ਬਾਈ।
ਠੀਕ ਹੈ।
ਇਹ ਦੁੱਧ ਇਹਦੇ ਕੋਲ ਦਸ ਕਿਲੋ ਆ, ਛੇ ਫੈਟ ਦਾ ਦੁੱਧ ਹੈ ਜੀ।
ਹੁਣ ਦਸ ਕਿਲੋ ਦੁੱਧ ਹਾਜ਼ਰ ਆ,
ਦਸ ਕਿਲੋ ਦੁੱਧ ਹੁਣ ਇਹਦੇ ਕੋਲੇ ਪੂਰਾ ਹਾਜ਼ਰ ਹੈ, ਪੰਜ ਕਿਲੋ ਇੱਕ ਟਾਈਮ ਦਾ ਦੁੱਧ ਹੈ ਜੀ।
ਪੰਜ ਕਿਲੋ ਟਾਈਮ ਦਾ। ਤੇ ਗੱਬਣ ਵਗੈਰਾ ਤਾਂ ਨਹੀਂ ਹਜੇ ਕੋਈ ਹੋਈ? ਚੋਣ ਚਵਾ ਓਕੇ ਚਾਰ ਰਸਨਾ।
ਆਪਾਂ ਪੂਰਾ ਇੱਕ ਨੰਬਰ ਚੋਣ ਹੈ ਜੀ ਇਹਦਾ।
ਤੇ ਭਾਅ ਇਹਦਾ ਕੀ ਰਹੂਗਾ?
ਇਹਦਾ ਮੁੱਲ ਵੀਰੇ ਚਾਲੀ ਹਜ਼ਾਰ ਰੁਪਈਆ, ਗੁੰਜਾਇਸ਼ ਕਰ ਦਿਆਂਗੇ ਮੁੱਲ।
ਗੁੰਜਾਇਸ਼ ਹੋ ਜਾਊਗੀ? ਤੋਰੇ ਬਾਈ ਜੀ ਬਾਹਰ ਨੂੰ ਇਹਨੂੰ। ਦੂਜਾ ਸੂਆ ਸੂਈ ਸਵਾਈ ਆ ਤੇ ਦੁੱਧ ਦਸ ਲੀਟਰ ਨੈਟ ਇਸ ਵਕਤ ਹਾਜ਼ਰ ਆ ਜਾਵਾਂ।
ਹਾਂ, ਛੇ ਫੈਟ ਦਾ ਦੁੱਧ ਬਾਈ ਜੀ, ਕੋਈ ਬੰਦਾ ਚਾਹੇ ਫੈਟ ਵੀ ਗ੍ਰੈਵਿਟੀ ਕੱਢ ਕੇ ਲੈ ਕੇ ਜਾਵੇ ਆਪਣੇ ਘਰੋਂ।
ਠੀਕ ਹੈ, ਨਿਆਣਾ ਪਾਓ ਤੇ ਬਸ ਪਾਣੀ ਲੈ ਕੇ ਬਹਿ ਜਾਓ ਥੱਲੇ।
ਬਸ ਪਾਣੀ ਲੈ ਕੇ ਬਹਿ ਜਾਓ ਦੋਏ ਟਾਈਮ।
ਠੀਕ ਹੈ, ਤੇ ਸੂਆ ਦੂਆ ਸੂਈ ਵੀ ਹੈ।
ਦੂਜਾ ਸੂਆ ਸੂਈ ਵੀ ਹੈ ਜੀ।
ਸੋ ਦੂਜਾ ਸੂਆ ਸੂਈ ਹੋਈ, ਚਾਲੀ ਹਜ਼ਾਰ ਰੁਪਇਆ ਕੀਮਤ ਆ ਤੇ ਦੁੱਧ ਦਸ ਲੀਟਰ ਨੈਟ ਹਾਜ਼ਰ ਆ, ਦਸ ਤੇ ਹੀ ਚੱਲੂਗੀ। ਤੇ ਜਿੰਦ ਜਾਨ ਚੰਗੀ ਆ, ਸਾਫ ਸੁਥਰੀ, ਰਾਜੀ ਸਮੀ ਬੜੀ ਵੀ ਆ ਤੇ ਕੱਦ ਮੀਡੀਅਮ ਆ, ਪਰ ਵੇਲ ਬੋਡੀ weight ਬਹੁਤ ਜ਼ਿਆਦਾ ਇਹਦੇ ਚ। ਚੋਣ ਚਵਾ ਬਾਈ ਜੀ ਦੱਸਦੇ ਕਿ ਚੰਗਾ। ਕੀਮਤ ਚਾਲੀ ਹਜ਼ਾਰ ਰੁਪਇਆ, ਦੁੱਧ ਦਸ ਲੀਟਰ ਦੁੱਧ ਨੈਟ ਚੋਣ ਵਾਲਾ। ਬੱਚਾ ਇਹਦਾ ਐਕਸਪਾਇਰ ਆ, ਡੇਢ ਮਹੀਨਾ ਹੋ ਗਿਆ ਸੂਈ ਨੂੰ ਤੇ ਗੱਭਣ ਵਗੈਰਾ ਹਜੇ ਤੱਕ ਹੋਈ ਕੋਈ ਨਹੀਂ ਇਹ। ਸੋ ਦੇਖੋ ਮੂੰਹ ਮੱਥਾ ਇਹਦਾ ਸਾਫ ਸੁਥਰਾ, ਪੂਰੀ ਚੰਗੀ ਜਰਸੀ ਆ। ਤੇ ਵੀਰੇ ਜਿਹੜੀ ਆਪਾਂ ਵੱਡੀ ਮੈਂਹ ਦੇਖੀ ਨੇ ਤਾਜੀ ਸੂਈ ਵੀ, ਇਹਨੂੰ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ ਤੇ ਕਿਹੜਾ ਸੂਆ ਸੂਈ ਆ ਜੀ?
ਇਹ ਬਾਈ ਜੀ ਕੱਲ ਹੱਥ ਨੇ ਸੂਈ ਆ, ਰਾਤ ਉਹ ਦੇਖ ਲਓ ਨਾੜੂਆ ਵੀ ਦਿਖਾ ਦਿਓ ਚਾਹੇ, ਗਿੱਲਾ ਉਵੇਂ ਲਾਲ ਸੂਈਆਂ ਵਾਲੇ ਨਾੜੂਆ।
ਠੀਕ ਹੈ, ਬੱਚਾ ਇਹਦੇ ਪਿੱਛੇ ਹੈਗੀ ਆ ਕੱਟੀ, ਪੂਰੀ ਚੰਗੀ ਜਿੰਦ ਜਾਨ ਵਾਲੀ ਹੈ ਨਾ, ਸੋਹਣੀ ਬਰੀਡ ਤਿਆਰ ਕਰਨ ਵਾਲੀ ਕੱਟੀ ਅੱਗੇ।
ਕੱਟੀ ਹੈ ਜੀ ਇਹਦੀ, ਪੂਰੀ ਚੰਗੀ ਕੱਟੀ ਆ, ਇੱਕ ਨੰਬਰ। ਮੈਂ ਵੀ ਬਾਈ ਬਹੁਤ ਜ਼ਿਆਦਾ ਚੰਗੀ ਆ, ਹੈ ਤਾਂ ਚਲੋ ਗ੍ਰੇਡਡ 'ਚ ਪੈਂਦੀ ਮੱਝ ਤੇ, ਪਰ ਦੁੱਧ ਦੀ ਰਿਪੋਰਟ ਵੀ ਮੈਂ ਦੀ ਬਹੁਤ ਜ਼ਿਆਦਾ ਚੰਗੀ ਆਈ ਆ।
ਠੀਕ ਹੈ,
ਇਹ ਮੱਝ ਹੈ ਵੀ ਕਰਮਾਂ ਵਾਲੀ ਬਹੁਤ ਜ਼ਿਆਦਾ ਚੰਗੀ ਬਾਈ।
ਤੇ ਕੀ ਕਿਹੜਾ ਸੂਆ? ਦੂਜਾ,
ਇਹ ਦੂਜਾ ਸੂਆ ਆ, ਤੀਜਾ ਸੂਆ ਬਾਈ,
ਤੀਜਾ ਸੂਆ ਸੂਈ ਆ ਤੇ ਪਲੀ ਪੁਲੀ ਬਹੁਤ ਜ਼ਿਆਦਾ ਹਨਾ।
ਬਹੁਤ ਜ਼ਿਆਦਾ ਚੰਗੀ ਮੱਝ ਆ ਬਾਈ।
ਤੇ ਕਿੰਨਾ ਕੁ ਦੁੱਧ ਉਮੀਦ ਹੈ ਇਹ ਤੋਂ ਇਸ ਵਾਰ?
ਦੁੱਧ ਬਾਈ ਆਪਾਂ ਜਿਹਨੂੰ ਦੇਵਾਂਗੇ, ਕੋਈ ਵੱਧ ਚੋਲੇ ਭਰਾ, ਕੋਈ ਘੱਟ ਚੋਲੇ, ਆਪਾਂ ਅਠਾਰਾਂ ਕਿਲੋ ਵੀ ਲੈ ਜੂਗੀ, ਆਪਾਂ ਸਤਾਰਾਂ ਕਿਲੋ ਦੀ ਗਾਰੰਟੀ ਦੇਵਾਂਗੇ ਮੱਝ ਦੀ।
ਸੋਲਾਂ ਕਿਲੋ ਵਾਲੀ ਕਹਿਣ ਦਾ ਭਾਵ ਮੈਂ ਹੈਗੀ ਆ।
ਬਾਹਰ ਆ ਬਾਈ ਸੋਲਾਂ ਕਿਲੋ, ਸੋਲਾਂ ਕਿਲੋ ਤਾਂ ਪਿਛਲੇ ਸੂਏ ਵੀ ਜਾਣੀ ਆਪਾਂ ਇਹਦਾ ਚੋਇਆਗਾ ਪਿਛਲੇ ਆਪਣੇ ਇਹ, ਹਾਂ ਆਪਣੇ ਖਾਸ ਮਿੱਤਰ ਤੋਂ ਹੀ ਆਈ ਆ ਇਹ, ਪੂਰੀ ਇੱਕ ਨੰਬਰ ਬਾਈ।
ਠੀਕ ਆ, ਸੋਲਾਂ ਕਿਲੋ ਤੋਂ ਬਾਹਰ ਵਾਲੀ ਮੈਂ ਆ। ਚੋਣ ਚਵਾ ਧਾਰਾਂ ਦੀ ਓਕੇ ਆ। ਤੇ ਭਾਅ ਇਹਦਾ ਕੀ ਰਹੂਗਾ?
ਇਹਦਾ ਮੁੱਲ ਬਾਈ ਜੀ ਕਰਦੇ ਆ ਆਪਾਂ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ, ਗੁੰਜਾਇਸ਼ ਕਰਦੇ ਆਂ ਪੂਰੀ।
ਗੁੰਜਾਇਸ਼ ਹੋ ਜਾਊਗੀ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ, ਤੀਸਰਾ ਸੂਆ ਸੂਈ ਵੀ ਆ। ਸੋ ਲੇਵਾ ਵਗੈਰਾ ਦੇਖੋ, ਫਿਟਿੰਗ ਵਾਲਾ ਸਾਫ ਸੁਥਰਾ ਲੇਵਾ ਤੇ ਅੱਗੇ ਪਿੱਛੇ ਦਾ ਹਵਾਨਾ, ਤਾਜੀ ਸੂਈ ਸਵਾਈ ਆ, ਕੱਲ ਦੀ ਪਿੱਛੇ ਇਹਦੇ ਕੱਟੀ ਆ ਫੀਮੇਲ ਕਾਫ। ਸੋ ਥਣ ਹਵਾਨਾ ਦੇਖੋ, ਸੋਹਣਾ ਸਾਫ ਸੁਥਰਾ ਬੱਚਾ ਲੱਗਿਆ ਹੋਇਆ ਇਸ ਵਕਤ ਪਸਮਾ ਦੇ ਵਿੱਚ ਆ। ਸੋ ਦੇਖੋ ਸਿੰਗ ਮੂੰਹ ਮੱਥਾ ਮਾੜੀ ਜਿਹੀ ਮੱਥੇ ਤੇ ਫੁੱਲੀ ਆ, ਗ੍ਰੇਟਡ ਆਪਾਂ ਇਹਨੂੰ ਕਹਿ ਸਕਦੇ ਆ। ਸੋ ਦੇਖੋ ਥਣ ਹਵਾਨੇ ਦੀ ਤੇ ਰਾਜੀ ਸਮੀ ਬੜੀ ਬਹੁਤ ਜ਼ਿਆਦਾ ਆ। ਤੇ ਜੇਰ ਵਗੈਰਾ ਕੰਮ ਟੋਟਲੀ ਡਨ ਆ ਜੀ, ਓਕੇ।
ਜਮਾ ਓਕੇ ਆ ਜੀ, ਵੀਡੀਓ ਬਣੀ ਹੋਈ ਆ ਆਪਣੇ ਫੋਨ 'ਤੇ, ਹਰੇਕ ਸੱਜਣ ਮਿੱਤਰ ਜਿਹੜਾ ਵੀ ਕੋਈ ਭਰਾ ਆਊਗਾ ਉਹਦੀ ਤਸੱਲੀ ਕਰਾ ਕੇ ਤੋਰਾਂਗੇ ਬਾਈ।
ਠੀਕ ਹੈ,
ਔਰ ਇਹ ਆ ਵੀ ਲੈ ਕੇ ਜਾਵੇ ਵੀਰ ਉਹੀ ਜਿਹਨੂੰ ਸ਼ੌਂਕ ਹੈ ਸਾਂਭਣ ਦਾ, ਕਿਉਂਕਿ ਪੈਸੇ ਲਾ ਕੇ ਵੀਰੇ ਹਰੇਕ ਲੈ ਲੈਂਦਾ ਜਾਨਵਰ ਬੰਦਾ ਬਈ, ਪਰ ਸਾਂਭਦਾ ਕੋਈ ਕੋਈ ਆ।
ਠੀਕ ਹੈ। ਤੇ ਚੋਣ ਚਵਾ ਧਾਰਾ ਇੱਕ ਨੰਬਰ ਆ।
ਸ਼ੌਂਕ ਇੱਕ ਨੰਬਰ ਆ ਵੀਰੇ, ਕੋਈ ਤੈਨੂੰ ਦੱਸਿਆ ਵੀ ਪੰਜੇ ਕੱਟਿਆਂ 'ਚ ਪੂਰੀ ਆ ਇਹ, ਇੱਕ ਨੌ ਜਿੰਨਾ ਵੀ ਨੁਕਸ ਨਹੀਂ ਹੈਗਾ ਮੈਸ ਦੇ ਵਿੱਚ, ਕਿਸੇ ਪਾਸੇ ਹੱਥ ਨਹੀਂ ਧਰਾਉਂਦੀ ਗੀ।
ਠੀਕ ਹੈ। ਤੇ ਦੁੱਧ ਮੰਨ ਕੇ ਚੱਲੇ ਵੀ ਸੋਲਾਂ ਸਤਾਰਾਂ ਕਿਲੋ ਵਾਲੀ ਮੈਂ ਹੈਗੀ ਆ।
ਹਾਂਜੀ, ਸੋਲਾਂ ਕਿਲੋ ਤੋਂ ਤਾਂ ਬਾਹਰ ਬਾਹਰ ਵਾਲੀ, ਸਤਾਰਾਂ ਕਿਲੋ ਦੀ ਤਾਂ ਆਪਾਂ ਗਰੰਟੀ ਦੇਵਾਂਗੇ ਬਾਈ, ਆਪਾਂ ਨੂੰ ਤਾਂ ਅਠਾਰਾਂ ਦੀ ਓਟ ਤੇ ਆਈ ਵੀ ਆਪਣੇ ਕੋਲ ਤਾਂ।
ਠੀਕ ਹੈ। ਸੋ ਲੇਵਾ ਦੇਖੋ ਪੂਰਾ ਫਿੱਟ ਫਾਟ, ਅੱਗੇ ਪਿੱਛੇ ਦਾ ਲੇਵਾ ਹਨਾ।
ਹਾਂ ਬਹੁਤ ਜ਼ਿਆਦਾ ਚੰਗਾ ਬਾਈ ਚੋਣ ਚਵਾ ਥਣ ਲੇਵਾ ਵੀ, ਉਹ ਕੱਟੀ ਦਾ ਦਿਖਾ ਦਿਓ ਨਾਲ, ਚਾਹੇ ਆ ਨਾੜੂਆ ਦਿਖਾ ਦੇ ਬਾਈ ਨਾਲ।
ਤੇ ਬੱਚਾ ਆਪਾਂ ਲਾਤਾ ਜੀ ਪਸਮਾ ਚ ਆ ਹੁਣ ਪੂਰੀ, ਕੱਟੀ ਪੂਰੀ ਜੈਡ ਬਲੈਕ ਆ ਜਮਾ ਹਨਾ।
ਹਾਂ ਜਮਾ ਜੀ ਜਮਾ। ਆ ਲੈ ਆਓ ਕੱਟੀ ਖੋਲ ਕੇ ਜਿਹੜੀ ਲਾਇਓ ਇਹਨੂੰ ਥੱਲੇ ਮੱਝ ਦੇ।
ਠੀਕ ਹੈ। ਸੋ ਵੀਰੋ ਬੱਚਾ ਵਗੈਰਾ ਦੇਖੋ ਚੜਦੀ, ਆਪਾਂ ਧਾਰਾ ਇਹਦੇ ਮਾਰ ਕੇ ਦਿਖਾ ਦਿੰਦੇ ਆ। ਸੋ ਦੇਖੋ ਪੂਰੀ ਪਲੀ ਪੁਲੀ ਵੀ ਬਹੁਤ ਸਾਫ ਸੁਥਰੀ ਆ ਤੇ ਨਾੜੂਆ ਦੇਖੋ ਬਿਲਕੁਲ ਕੱਚਾ ਨਾਲ ਆ ਜਮਾ। ਸੋ ਵੀਰੋ ਧਾਰਾ ਵਗੈਰਾ ਦੇਖੋ ਪੂਰੇ ਸਾਫ ਸੁਥਰੀ ਆ, ਮੋਟਾ ਮੋਟਾ ਚੋਣ ਆ ਜਮਾ, ਕਿਆ ਬਾਤ ਆ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। ਤੇ ਵੀਰੇ ਮਗਰ ਥਾਂ ਧਾਰਾ ਮਾਰਦੀ। ਸੋ ਦੇਖੋ ਚੋਣ ਚਵਾ ਦੀ ਇੱਕ ਨੰਬਰ ਆ ਜਮਾ। ਸੋ ਵੀਰੋ ਦੇਖੋ ਜਮਾ ਧਾਰਾ ਕਿਆ ਬਾਤ ਆ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਰਲਾ ਨਹੀਂ। ਤੇ ਮੂਹਰੇ ਥਣਾਂ 'ਚ ਹੋਰ ਮਾਰੀ ਮਾਰੇ ਧਾਰਾਂ ਜੀ। ਸੋ ਦੇਖੋ ਚੋਣ ਚਵਾ ਦੀ ਇੱਕ ਨੰਬਰ ਆ ਜਮਾ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। ਤੇ ਤੀਜਾ ਸੂਆ ਸੂਈ ਸੇ ਪਿੱਛੇ ਕੱਟੀ ਪੂਰੀ ਜਿੰਦ ਜਾਨ ਵਾਲੀ। ਤੇ ਅੱਗੇ ਨਾਲ ਜਿਹੜੀ ਆਪਾਂ ਇਹ ਝੋਟੀ ਦੇਖੀ ਨੇ, ਇਹ ਕਿਹੜਾ ਸੂਆ ਸੂਈ ਵੀ
ਇਹ ਪਲੂਣ ਆ ਵੀਰੇ, ਦੋ ਦੰਦ ਕੱਟੀ ਆ ਜੀ, ਇਹਦਾ ਬੱਚਾ ਹੈਗਾ ਜੀ ਕੱਟਾ, ਪੰਦਰਾਂ ਦਿਨਾਂ ਦੀ ਸੂਈ ਹੋਈ ਆ ਇਹ।
ਇਹ? ਇਹਦਾ ਬੱਚਾ ਆ ਗਿਆ ਕੱਟਾ ਹਨਾ। ਤੇ ਪੰਦਰਾਂ ਦਿਨਾਂ ਦੀ ਹੈਗੀ ਸੂਈ ਹੋਈ ਇਹ। ਤੇ ਦੁੱਧ ਕਿੰਨਾ ਇਹ ਥੱਲੇ ਹਾਜ਼ਰਾ ਹੁਣ?
ਇਹਦੇ ਕੋਲੇ ਵੀਰੇ ਇਸ ਟਾਈਮ ਨੌ ਕਿਲੋ ਦੁੱਧ ਆ ਜੀ।
ਨੌ ਕਿਲੋ ਸਿਰਫ, ਸਾਢੇ ਚਾਰ ਕਿਲੋ ਟਾਈਮ ਦਾ ਹਨਾ।
ਹਾਂ ਸਾਢੇ ਚਾਰ ਕਿਲੋ ਦੁੱਧ ਟਾਈਮ ਦਾ, ਪਰ ਆਪਾਂ ਜਿੱਥੋਂ ਲਈ ਸੀ ਇਹ ਬਾਰਾਂ ਕਿਲੋ ਦੁੱਧ ਜੋਕ ਕੇ ਲਈ ਸੀ ਬਾਈ।
ਠੀਕ ਹੈ, ਹੁਣ ਥੋੜਾ ਉੱਪਰਾ ਕਰ ਗਈ ਆਪਣੇ ਕੋਲ।
ਹਾਂ ਉੱਪਰਾ ਕਰ ਗਈ ਆ ਕੇ, ਜੀ ਨਹੀਂ ਲਾਇਆ ਇਹਨੇ, ਪੱਠੇ ਪੁੱਠੇ ਨਹੀਂ ਚੱਕੇ ਸੀਗੇ ਬਾਈ।
ਠੀਕ ਹੈ,
ਹਾਂ ਪਰਸੋਂ ਹੀ ਆਈ ਆ ਬਾਈ ਆਪਣੇ ਕੋਲੇ ਹਜੇ ਇਹ, ਜਾਣੀ ਦਸ ਤੋਂ ਬਾਹਰ ਵਾਲੀ ਆ ਬਾਈ।
ਠੀਕ ਹੈ। ਮੰਨ ਲਾ ਦੁੱਧ ਵੀ ਦਸ ਤੋਂ ਬਾਹਰ ਵਾਲੀ ਹੈਗੀ ਆ।
ਉਹ ਤਾਂ ਬਾਕੀ ਸੱਜਣਾ ਨੂੰ ਲੈਣ ਵਾਲਿਆਂ ਨੂੰ ਥਣ ਤੇ ਬਾਈ ਦੱਸਦਾ ਬਾਈ, ਇਹਦਾ
ਠੀਕ ਹੈ, ਹੁਣ ਸਵੇਰ ਦੀ ਚਵਾਈ ਆਪਾਂ ਇਹਦੀ ਕਰਨੀ ਹਾਲੇ ਹਨਾ, ਵੀਡੀਓ ਬਣਾਉਣ ਦੀ ਖਾਤਰ ਆਪਾਂ ਚਵਾਈ ਕਰੀ।
ਕਰਨੀ ਆ ਬਾਈ।
ਇਹਦਾ ਭਾਅ ਕੀ ਰਹੂਗਾ?
ਇਹਦਾ ਮੁੱਲ ਵੀਰੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ, ਉਹ ਚੋਂ ਮਾਣ ਤਾਣ ਕਰ ਦਿਆਂਗੇ ਪੂਰਾ।
ਇੱਕ ਠੀਕ ਹੈ।
ਹਾਂਜੀ।
ਸੋ ਇੱਕ ਲੱਖ ਪੰਦਰਾਂ ਹਜ਼ਾਰ ਚੋਂ ਮਾਨਤਾਨ ਹੋ ਜੂ। ਪਲੂਣ ਪਹਿਲਾ ਸੂਆ ਸੂਈ ਹੋਈ ਆ। ਸੋ ਕੱਦ ਬੈੱਡ ਦੇਖੋ ਤੇ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਜਿੰਦ ਜਾਨ ਚੰਗੀ ਆ, ਰਾਜੀ ਸਮੀ ਬੜੀ ਵੀ। ਬਾਰਾਂ ਲੀਟਰ ਵੀਰ ਦੱਸਦਾ ਕਿ ਦੁੱਧ ਆਪਾਂ ਮਿਣ ਕੇ ਲੈ ਕੇ ਆਏ ਸੀਗੇ। ਸੋ ਲੇਵਾ ਵਗੈਰਾ ਦੇਖੋ ਸੋਹਣਾ, ਮੁੱਠੀ ਵਾਲਾ ਥਾਣਾ ਜਮਾ। ਨੌ ਲੀਟਰ ਦੁੱਧ ਜਿਹੜਾ ਇਸ ਵਕਤ ਚੋਣ ਵਾਲਾ ਇਹ ਥੱਲੇ ਹਾਜ਼ਰ ਆ। ਬੱਚਾ ਮੇਲ ਕਾਫਾ, ਕੱਟਾ ਇਹਦੇ ਪਿੱਛੇ। ਸੋ ਦੇਖੋ ਸਿੰਗ ਮੂੰਹ ਮੱਥਾ, ਕੱਦ ਕਾਠ ਚੰਗਾ ਝੋਟੀ ਦਾ, ਜਿੰਦ ਜਾਨ ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦਾ ਆ। ਇਹਦੀ ਕੀਮਤ ਹੈਗੀ ਆ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਤੇ ਵੀਰੇ ਨੰਬਰ ਬੋਲੀ ਦੁਬਾਰੇ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ, ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਚਾਰ ਦੋ ਇੱਕ ਤਿੰਨ।
ਠੀਕ, ਪਿੰਡ ਡੱਲਾ ਜਗਰਾਵਾਂ ਦੇ ਨਜ਼ਦੀਕ ਆ ਗਿਆ ਹਨਾ।
ਤਹਿਸੀਲ ਜਗਰਾਉਂ, ਹਾਂਜੀ ਜਗਰਾਉਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।
ਸੋ
ਨਾਨਕਸਰ ਕਲੇਰਾ ਵੀ ਆਪਣੇ ਘਰ ਤੋਂ ਉਨੀ ਬਾਟੀ ਆ, ਮਹਿਦੀਆਣਾ ਸਾਹਿਬ ਵੀ ਉਨੇ ਬਾਟੀ ਆ ਬਾਈ। ਤੇ ਜਿਹੜਾ ਰਾਏਕੋਟ ਤੋਂ ਜਗਰਾਉਂ ਨੂੰ ਰੋਡ ਜਾਂਦਾ, ਉਹ ਵੀ ਉੱਥੋਂ ਵੀ ਸ਼ਿਵਦੀ ਵਾਲੇ ਪਾਸੇ ਨੂੰ ਆਪਣੇ ਘਰ ਤੋਂ ਦਸ ਕਿਲੋਮੀਟਰ ਹੀ ਹੈ ਜੀ ਉਹ ਵੀ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।